ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਹੁਤ ਲੰਬੀ ਜਦੋਜਹਿਦ, ਬਹੁਤ ਲੰਬੀ ਜਦੋਜਹਿਦ, ਬਹੁਤ ਵੱਡੀਆਂ ਕੁਰਬਾਨੀਆਂ, ਲੰਬਾ ਸਮਾਂ, 5 ਸਾਲ ਕੁਰਬਾਨੀਆਂ ਕਰਨੀਆਂ ਪਈਆਂ ਸਿੱਖ ਕੌਮ ਨੂੰ। 1920 ਤੋਂ ਲੈ ਕੇ 1925 ਤੱਕ ਅਕਾਲੀ ਲਹਿਰ ਚੱਲੀ ਸੀ, ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ। ਉਸ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਹੋਂਦ 'ਚ ਆਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। 1925 ਚ ਐਕਟ ਬਣਿਆ ਸੀ। ਉਹ ਜਿਹੜੀ ਕਮੇਟੀ ਹੈ, ਆਪਣੇ ਆਪ 'ਚ ਇੱਕ ਵਿਲੱਖਣ ਧਾਰਮਿਕ ਜਿਹੜੇ ਸੰਸਥਾਵਾਂ ਦੇ ਪ੍ਰਬੰਧ ਲਈ ਇੱਕ ਲੋਕਤੰਤਰਿਕ ਢੰਗ ਵਾਲੀ ਇੱਕ ਵੱਖਰੀ ਕਮੇਟੀ ਹੈ। ਸ਼ਾਇਦ ਦੁਨੀਆ 'ਚ ਕਿਤੇ ਹੋਰ ਮਿਸਾਲ ਨਹੀਂ ਮਿਲਦੀ। ਇਹ ਵੱਖਰੀ ਗੱਲ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਇਸ ਸੰਸਥਾ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਉਹਦੇ ਕਾਰਨਾਂ 'ਚ ਵੀ ਕਦੇ ਗੱਲ ਕਰਾਂਗੇ ਵੀ ਕੌਣ ਜ਼ਿੰਮੇਵਾਰ ਹੈ। ਪਰ ਇੱਕ ਗੱਲ ਤਾਂ ਸਪਸ਼ਟ ਹੈ ਨਾ, 13 ਸਾਲ ਹੋ ਗਏ ਚੋਣ ਨਹੀਂ ਹੋਈ। ਕੀ ਹੁਣ ਜਨਵਰੀ 25 ਤੱਕ ਚੋਣ ਹੋਣ ਦੀ ਸੰਭਾਵਨਾ ਹੈ? 11 ਚ ਹੋਈ ਸੀ ਨਾ ਲਾਸਟ ਚੋਣ, ਹੁਣ ਹੋਏਗੀ ਜਨਵਰੀ ਤੱਕ? ਇਹ ਤੇ ਆਪਾਂ ਚਰਚਾ ਕਰਾਂਗੇ। ਤੇ ਚਰਚਾ ਕਰਨ ਤੋਂ ਪਹਿਲਾਂ ਇੱਕ ਜਿਹੜੀ ਅਪੀਲ ਅਕਸਰ ਕਰਦਾ ਹਾਂ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਇਹ ਜਿਹੜਾ ਚੈਨਲ ਹੈ Harjinder Walia YouTube channel, ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੀ ਕਰ ਰਹੇ ਹਾਂ ਕਿ 13 ਸਾਲ ਹੋ ਗਏ ਚੋਣ ਹੋਈ ਨਹੀਂ। ਉਹਦੇ ਬਹੁਤ ਸਾਰੇ ਕਾਰਨ ਨੇ। ਇੱਕ ਵੱਡਾ ਕਾਰਨ ਤਾਂ ਇਹੀ ਰਿਹਾ ਕਿ ਸਹਿਜਧਾਰੀ ਸਿੱਖਾਂ ਨੂੰ ਜਿਹੜਾ ਲਾਂਭੇ ਕਰਨਾ ਸੀ ਵੋਟ ਦੇ ਅਧਿਕਾਰ ਤੋਂ, ਔਰ ਕੋਰਟ ਕੇਸ, ਅਦਾਲਤੀ ਪ੍ਰਕਿਰਿਆ ਚੱਲਦੀ ਹੁੰਦੀ ਹੈ, ਉਹ ਚੱਲਦੀ ਰਹੀ ਤੇ ਜਿਹੜੀ ਪਿਛਲੀ ਕਮੇਟੀ ਹੈ ਉਹ ਕੰਟੀਨਿਊ ਕਰਦੀ ਰਹੀ। ਜਿਹੜੀ ਪ੍ਰਬੰਧਕ ਕਮੇਟੀ ਚੁਣੀ ਹੋਈ ਸੀ, ਅਵਤਾਰ ਸਿੰਘ ਮੱਕੜ ਬਹੁਤ ਚਿਰ ਪ੍ਰਧਾਨ ਰਹੇ, ਉਹ ਲਗਾਤਾਰ ਚੱਲਦੀ ਰਹੀ ਤੇ ਇਸ ਕਰਕੇ ਹੁਣ ਚਾਂਸਸ ਬਣੇ ਸੀ। ਵੈਸੇ ਤੁਹਾਨੂੰ ਇਹ ਦੱਸ ਦਈਏ ਕਿ ਕਮੇਟੀ ਜਿਹੜੀ ਇਹਨਾਂ ਸਾਲਾਂ 'ਚ ਟੁੱਟ ਗਈ, ਇਹਦੇ 11 ਮੈਂਬਰ ਘਟ ਗਏ, 8 ਸੀਟਾਂ ਘਟ ਗਈਆਂ ਜਦੋਂ ਹਰਿਆਣਾ ਦੀ ਇੱਕ ਨਵੀਂ ਕਮੇਟੀ ਬਣ ਗਈ। ਖੈਰ, ਇਹ ਕਮੇਟੀ ਜਿਹੜੀ ਹੈ ਉਸ ਦੀ ਹੁਣ ਚੋਣ ਹੋਣ ਦੀ ਸੰਭਾਵਨਾ ਬਣ ਰਹੀ ਹੈ। ਤੇ ਹੁਣ ਕਿਉਂ ਇਹ ਮੈਂ ਗੱਲ ਕਿਉਂ ਕਹਿ ਰਿਹਾ, ਮਤਲਬ ਜੇ ਇਹ ਸੰਭਾਵਨਾ ਬਣੀ ਹੈ ਤਾਂ ਕਿਉਂ ਬਣ ਰਹੀ ਹੈ? ਉਹ ਇਸ ਕਰਕੇ ਕਿ ਦੇਖੋ, ਚੋਣ ਕਰਾਉਣ ਲਈ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਇੱਕ ਚੀਫ ਕਮਿਸ਼ਨਰ ਗੁਰਦੁਆਰਾ ਇਲੈਕਸ਼ਨ ਹੋਵੇ।
ਉਹ ਡਿਊਟੀ ਲਾਈ ਗਈ ਸੀ ਸੇਵਾ ਮੁਕਤ ਜੱਜ ਜਸਟਿਸ ਐਸ ਐਸ ਸਾਰੋਂ ਦੀ। ਪਹਿਲਾਂ ਤਾਂ ਕਾਫੀ ਚਿਰ ਉਹਨਾਂ ਨੂੰ ਦਫ਼ਤਰ ਹੀ ਨਹੀਂ ਮਿਲਿਆ, ਮਤਲਬ ਹਾਲ ਇਹੀ ਹੈ ਸਾਡਾ। ਚਲੋ ਉਹ ਮਿਲ ਗਿਆ, ਉਦੋਂ ਬਾਅਦ ਵੋਟਾਂ ਬਣਾਉਣ ਦਾ ਕੰਮ ਸ਼ੁਰੂ ਹੋ ਗਿਆ। ਵੋਟਾਂ ਹੀ ਨਹੀਂ ਬਣਾਉਂਦੇ ਸੀ ਲੋਕ। ਇਹ ਵੀ ਇੱਕ ਵੱਡਾ ਸਵਾਲ ਹੈ ਕਿ ਵੋਟਾਂ ਕਿਉਂ ਨਹੀਂ ਬਣਦੀਆਂ? ਕੀ ਹੁਣ ਵੋਟਰ ਵੈਸੇ ਹੀ ਘਟ ਗਏ? ਜਿਹੜੀ ਸ਼ਰਤ ਲਾਈ ਹੈ, ਸਿੱਖ ਵੋਟਰ ਦਾੜ੍ਹੀ ਨਾ ਕੱਟਦਾ ਹੋਵੇ, ਕੇਸ ਨਾ ਕਤਲ ਕੀਤੇ ਹੋਣ, ਸਾਬਤ ਸਰੂਪ ਹੋਵੇ, ਉਹ ਵੋਟਰ ਬਣ ਸਕਦਾ ਹੈ। ਤੁਹਾਡਾ ਕੀ ਖਿਆਲ ਹੈ, ਇਸ ਤਰ੍ਹਾਂ ਦੇ ਵੋਟਰ ਜਿਹੜੇ ਨੇ ਮਿਲ ਜਾਣਗੇ ਤੁਹਾਨੂੰ ਆਸਾਨੀ ਨਾਲ? ਇਹ ਸੋਚਣ ਦੀ ਗੱਲ ਹੈ। ਇਹ ਪੰਜਾਬ ਹੈ, ਪੰਜਾਬ 'ਚ ਇੰਨਾ ਪ੍ਰਚਾਰ ਕਰਤਾ ਨਾ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ, ਜਿਹਦੀਆਂ ਵੋਟਾਂ ਬਣਦੀਆਂ ਨੇ ਕਿ ਲੋਕ ਸਭ ਸਪੂਤ ਨੇ, ਇੰਨੇ ਸੰਤ ਨੇ, ਇੰਨੇ ਡੇਰੇ ਨੇ। ਜੇ ਕਿਸੇ ਨੂੰ ਮਾੜੀ ਜਿਹੀ ਗੱਲ ਕਹੀਏ, ਕਹਿੰਦੇ ਜੀ ਅਸੀਂ ਤਾਂ ਬੜੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਂਦੇ ਹਾਂ। ਮੈਂ ਇੱਕ ਡੇਰੇਦਾਰ ਨੂੰ ਕਿਤੇ ਕਹਿ ਬੈਠਿਆ, ਉਹ ਕਹਿੰਦਾ ਜੀ ਤੁਹਾਨੂੰ ਕੀ ਪਤਾ ਹੈ, ਅਸੀਂ ਤਾਂ ਆਏ ਮਹੀਨੇ ਅੰਮ੍ਰਿਤ ਸੰਚਾਰ ਹੁੰਦਾ ਤੇ ਅਸੀਂ ਇੰਨੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਂਦੇ ਹਾਂ। ਮੈਂ ਕਿਹਾ ਭਾਈ ਮੈਨੂੰ ਤਾਂ ਨਹੀਂ ਲੱਗਦਾ, ਪੁਰਾਣਿਆਂ ਨੂੰ ਛਕਾਈ ਜਾਂਦੇ ਲੱਗਦੇ ਹੋ। ਜੇ ਜਿੰਨਾ ਤੁਸੀਂ ਕਹਿੰਦੇ ਹੋ, ਇੱਥੇ ਤਾਂ ਸਾਰੇ ਗੁਰਸਿੱਖ ਤੁਰੇ ਫਿਰਦੇ ਹੁੰਦੇ। ਖੈਰ, ਹੁਣ ਸਵਾਲ ਤਾਂ ਖੜ੍ਹਾ ਹੁੰਦਾ, ਚਾਰ ਵਾਰੀ ਸਮਾਂ ਵਧਾਇਆ ਵੋਟਾਂ ਬਣਾਉਣ ਦਾ, ਪਿਛਲੀ ਇਲੈਕਸ਼ਨ ਨਾਲੋਂ ਵੱਧ ਹਲੇ ਵੀ ਨਹੀਂ ਨਿਕਲੇ ਫਾਰਮ। ਪਿਛਲੀ ਵਾਰ 52 ਲੱਖ ਵੋਟਰ ਸੀ, ਹੁਣ ਵੋਟਰ ਜਿਹੜੇ ਨੇ ਉਹ ਸਾਰੇ 48 ਲੱਖ ਫਾਰਮ ਭਰੇ ਨੇ, ਹਾਲੇ ਤਾਂ ਫਾਰਮ ਭਰੇ ਨੇ, ਫਿਰ ਉਹਨਾਂ ਦੀ ਜਾਂਚ ਪੜਤਾਲ ਹੋਣੀ ਹੈ, ਪਤਾ ਨਹੀਂ ਕਿੰਨੇ ਵੋਟਰ ਬਣਨੇ ਨੇ ਉਹਦੇ ਚ ਕਿ ਨਹੀਂ ਬਣਨੇ। ਇਹ ਸਵਾਲ ਵੱਡੇ ਨੇ ਸਾਡੇ ਸਾਹਮਣੇ। ਇਹ ਵੀ ਇੱਕ ਵਾਰੀ ਨਹੀਂ, ਕਈ ਵਾਰੀ, ਬਾਰ-ਬਾਰ। ਫਿਰ ਕੀ ਹੋਇਆ ਫੈਸਲਾ ਵੀ ਘਰ ਘਰ ਜਾਓ, ਜਿਹੜੀਆਂ ਲੋਕਲ ਗੁਰਦੁਆਰਾ ਕਮੇਟੀਆਂ ਉਹਨਾਂ ਦੀ ਡਿਊਟੀ ਲੱਗ ਗਈ ਕਿ ਤੁਸੀਂ ਜਾ ਕੇ ਪਰਸਿਊ ਕਰੋ। ਤੇ ਫਿਰ ਜਿਹੜਾ ਬੰਦਾ ਕਹਿੰਦਾ ਸੀ, ਦੇਖੋ ਜੀ ਮੈਂ ਤਾਂ ਨਹੀਂ, ਐਂ ਕਰੋ ਮੇਰੀ ਧਰਮ ਪਤਨੀ ਦੀ ਵੋਟ ਬਣਾ ਦਿਓ। ਇਸੇ ਕਰਕੇ ਬੀਬੀਆਂ ਦੀਆਂ ਵੋਟਾਂ ਜ਼ਿਆਦਾ ਨੇ, ਬੰਦਿਆਂ ਦੀ ਘੱਟ ਨੇ। ਬੰਦੇ ਤਾਂ ਰੋਟੀ ਪੋਟੀ ਸਾਧ ਸੰਗਤ 'ਚ ਜ਼ਿਆਦਾ ਵੱਧ ਗਏ ਹੁਣ। ਤੇ ਵੱਡੀ ਮੈਂ ਤਾਂ ਵੈਸੇ ਬਹੁਤ ਵਾਰ ਕਿਹਾ ਕਿ ਜੇ ਇਹੀ ਹਾਲ ਰਿਹਾ ਜਿਵੇਂ ਪੰਜਾਬ ਦਾ ਚੱਲ ਰਿਹਾ ਹੈ, ਅਗਲੇ 15-20 ਸਾਲ 'ਚ ਤਾਂ ਵੈਸੇ ਹੀ ਸਿੱਖਾਂ ਦੀ ਗਿਣਤੀ ਇੱਥੇ ਘਟ ਜਾਣੀ ਹੈ, ਮਿਨੋਰਟੀ 'ਚ ਹੀ ਆ ਜਾਣਾ। ਜਿਵੇਂ ਬਾਹਰ ਸਾਡੇ ਬੰਦੇ ਬਾਹਰ ਜਾ ਰਹੇ ਨੇ ਔਰ ਜਿਹੜੇ ਬਿਹਾਰ, ਯੂਪੀ ਤੇ ਹੋਰ ਉੱਥੇ ਪ੍ਰਵਾਸ ਪੰਜਾਬ 'ਚ ਹੋ ਰਿਹਾ। ਹੁਣ ਤਾਂ ਇਹ ਵੀ ਰੌਲਾ ਪੈ ਗਿਆ, ਉਹ ਸਿੱਖ ਬਣ ਕੇ ਵੋਟਾਂ ਬਣਾ ਰਹੇ ਨੇ। ਆ ਧਾਮੀ ਸਾਹਿਬ ਕਹਿ ਤਾਂ ਰਹੇ ਸੀ ਵੀ ਸਹੀ ਬੰਦਿਆਂ ਦੀਆਂ ਵੋਟਾਂ ਬਣਾਓ। ਸਹੀ ਬੰਦਿਆਂ ਤੋਂ ਉਹਨਾਂ ਦਾ ਕੀ ਮਤਲਬ ਸੀ? ਇਹੀ ਸੀ ਨਾ ਕਿ ਬਾਹਰਲੇ ਵੋਟਾਂ ਬਣਾ ਰਹੇ ਨੇ। ਭਾਈ ਜੇ ਉਹ ਗੁਰੂ ਦੇ ਸਿੱਖ ਬਣ ਕੇ, ਗ੍ਰੰਥੀ ਬਣ ਕੇ ਆ ਕੇ ਬਾਹਰੋਂ, ਤੇ ਵੋਟਾਂ ਵੀ ਬਣਾ ਲੈਣਗੇ। ਤੇ ਇਹ ਗੱਲ ਤਾਂ ਹੈ, ਉਹ ਬੜਾ ਕੁਝ ਚੱਲਦਾ ਹੈ।
ਮਤਲਬ ਕਿ ਮੈਂ ਇਹ ਨਹੀਂ ਕਹਿੰਦਾ ਕਿ ਲੰਗਰ ਤਾਂ ਕੋਈ ਵੀ ਛਕ ਸਕਦਾ, ਪਰ ਇੱਕ ਦਿਨ ਮੈਂ ਅਚਾਨਕ ਹੀ ਮੇਰੇ ਘਰ ਦੇ ਕੋਈ ਗੁਰਦੁਆਰਾ ਮੈਂ ਦੇਖ ਰਿਹਾ ਸੀ ਵੀ ਕਿੰਨੀ ਗਿਣਤੀ 'ਚ ਸੰਗਤ ਆਉਂਦੀ ਹੈ ਜਦੋਂ ਉੱਥੇ ਲੰਗਰ ਚੱਲਦਾ ਮਹੀਨੇ 'ਚ ਦੋ ਵਾਰ, ਤੇ ਬਹੁਤ ਵੱਡੀ ਗਿਣਤੀ 'ਚ ਪ੍ਰਵਾਸੀ ਜਿਹੜੇ ਨੇ ਆਉਂਦੇ ਨੇ। ਉਹਨਾਂ ਦੀ ਕਿਸ ਕਿਸਮ ਦੀ ਸ਼ਰਧਾ ਮੈਨੂੰ ਨਹੀਂ ਪਤਾ, ਲੰਗਰ ਛਕਣ ਜ਼ਰੂਰ ਆਉਂਦੇ ਨੇ। ਉਹ ਤਾਂ ਖੈਰ ਸਾਰੀ ਦੁਨੀਆ 'ਚ ਦੇਖਿਆ, ਉਹ ਤਾਂ ਮੈਂ ਹਾਂਗਕਾਂਗ ਦੇਖਿਆ, ਜਦੋਂ ਇੱਕੋ ਹੀ ਸਿੱਖ ਟੈਂਪਲ ਆ ਉੱਥੇ ਲਾਈਨ ਲੱਗੀ ਹੁੰਦੀ ਸੀ, ਜਿਹੜੇ ਚਾਈਨੀਜ਼ ਆ ਕੇ ਬੈਠ ਜਾਂਦੇ ਸੀ। ਤੇ ਇਸ ਤਰ੍ਹਾਂ ਹੀ ਆਪਾਂ ਕੈਨੇਡਾ, ਅਮਰੀਕਾ, ਉਹ ਤਾਂ ਖੈਰ ਕੈਨੇਡਾ ਦੇ ਵਿੱਚ ਤਾਂ ਇੱਕ ਬੰਦੇ ਨੇ ਚੋਰੀ ਕੀਤੀ ਸੀ। ਜੱਜ ਕਹਿੰਦਾ ਚੋਰੀ ਕਿਉਂ ਕੀਤੀ? ਉਹ ਕਹਿੰਦਾ ਮੈਨੂੰ ਭੁੱਖ ਲੱਗੀ ਸੀ। ਕਹਿੰਦਾ ਜੇ ਭੁੱਖ ਲੱਗੀ ਸੀ ਕਿਸੇ ਸਿੱਖ ਟੈਂਪਲ 'ਚ ਚਲਾ ਜਾਂਦਾ, ਤੈਨੂੰ ਨਹੀਂ ਪਤਾ ਉੱਥੇ ਫੂਡ ਫ੍ਰੀ ਮਿਲਦਾ। ਹੁਣ ਤਾਂ ਇਸ ਲੈਵਲ ਤੱਕ ਵੀ ਉਹ ਗੱਲ ਬਿਲਕੁਲ ਵੱਖਰੀ ਹੈ। ਖੈਰ ਆਪਾਂ ਤਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਰਹੇ ਸੀ। ਹੁਣ ਸਮਝ ਲਈਏ ਆਪਾਂ ਮਾੜੀ ਜਿਹੀ ਗੱਲ ਕਿ ਦੇਖੋ ਪੰਜਾਬ ਦੇ ਵਿੱਚ ਜਿਹੜੀਆਂ 110 ਸੀਟਾਂ ਨੇ, 159 ਮੈਂਬਰ ਨੇ। ਅਸਲ ਪੰਜਾਬ, ਚੰਡੀਗੜ੍ਹ, ਹਿਮਾਚਲ, ਇਹ ਤਿੰਨਾਂ ਨੂੰ ਮਿਲਾ ਲਈਏ ਜੀ। ਪੰਜਾਬ ਦੇ ਵਿੱਚ 110, ਇੱਕ ਇੱਕ ਸੀਟ ਚੰਡੀਗੜ੍ਹ, ਹਿਮਾਚਲ ਦੇ, 112 ਹੋ ਗਿਆ। ਮੈਂਬਰ ਹੈਗੇ ਨੇ 159 ਕੁੱਲ ਇਹਨਾਂ 'ਚ ਚੁਣੇ ਜਾਂਦੇ। ਹੁਣ ਉਹਨਾਂ ਲਈ ਜਿਹੜੇ ਵੋਟਾਂ ਬਣਾਉਣ ਦਾ ਸਿਲਸਿਲਾ ਸੀ ਜਿਹਦਾ ਮੈਂ ਜ਼ਿਕਰ ਕਰ ਰਿਹਾ, 48 ਲੱਖ ਵੀ ਪੂਰੇ ਨਹੀਂ ਬਣੇ, 47,64,696 ਮੈਂਬਰ ਬਣੇ। ਸਾਰੋਂ ਸਾਹਿਬ ਕਹਿੰਦੇ ਫਾਰਮ ਭਰੇ ਨੇ ਹਲੇ, ਮੈਂ ਜਿਹੜੀ ਗੱਲ ਕੀਤੀ ਸੀ ਉਹ ਤਾਂ ਦੇਖਣਾ ਹੈ ਵੀ ਸਹੀ ਕਿਹੜੇ ਨੇ, ਗਲਤ ਕਿਹੜੇ ਨੇ। ਇਹਨਾਂ 'ਚ ਜਿਹੜੇ ਮਰਦ ਨੇ, ਸਿੰਘ ਨੇ ਜਿਹੜੇ, ਉਹ 20,06,374 ਨੇ, ਬੀਬੀਆਂ 27,58,322 ਨੇ, ਮਤਲਬ 7,51,948 ਬੀਬੀਆਂ ਨੇ। ਇਹਦਾ ਮਤਲਬ ਸਿੱਧਾ ਤਾਂ ਇਹੀ ਹੋ ਗਿਆ ਨਾ, ਜਿਹੜੀਆਂ ਸਿੱਖ ਬੀਬੀਆਂ ਦੇ ਵੋਟਰ ਫਾਰਮ ਬਣੇ ਨੇ ਉਹਨਾਂ ਦੇ ਪਤੀ ਜਿਹੜੇ ਨੇ ਉਹ ਸਿੱਖ ਸਰੂਪ ਦੇ ਵਿੱਚ ਨਹੀਂ ਹੈਗੇ, ਇਹ ਤਾਂ ਸਪਸ਼ਟ ਹੈ। ਜਿਹੜੇ 20 ਲੱਖ ਨੇ ਉਹਨਾਂ 'ਚ ਤਾਂ ਬਾਅਦ 'ਚ ਦੇਖਿਆ ਜਾਊ, ਇਹ ਤਾਂ ਪਤਾ ਹੀ ਲੱਗ ਗਿਆ ਨਾ ਕਿ ਇਸ ਤਰ੍ਹਾਂ ਦੇ ਹਾਲਾਤ ਨੇ। ਤੋ ਇਸੇ ਤਰ੍ਹਾਂ ਜਿਹੜੇ SC ਨੇ, ਅਨੁਸੂਚਿਤ ਜਾਤੀਆਂ ਨਾਲ ਫਾਰਮ ਭਰੇ ਗਏ ਨੇ, ਉਹ 11,42,269 ਨੇ। ਸੋ ਇਹ ਜਿਹੜੀ ਸਥਿਤੀ ਹੈ ਹੁਣ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ, ਹਾਲੇ 16 ਸਤੰਬਰ ਤੱਕ ਵੋਟਾਂ ਬਣਨੀਆਂ ਨੇ, ਜਿਹਨੇ ਨਹੀਂ ਬਣਾਈਆਂ ਬਣਾ ਵੀ ਸਕਦਾ ਹੈ, ਫਾਰਮ ਭਰ ਸਕਦਾ ਹੈ। ਮੇਰਾ ਖਿਆਲ ਹੈ ਇਹ ਤੋਂ ਵੱਧ ਨਹੀਂ ਬਣਨੀ। ਇਸ਼ਾਰਾ ਵੀ ਹੋਇਆ ਕਿ ਹੁਣ ਚਾਰ ਵਾਰੀ ਵੱਧ ਗਈ, ਹੁਣ ਨਹੀਂ ਵਧਣੀ। ਸੋ ਹੁਣ ਵੈਸੇ ਮੈਂ ਤੁਹਾਨੂੰ ਦੱਸਿਆ ਹੀ, ਪਹਿਲਾਂ ਨਾਲੋਂ 8 ਸੀਟਾਂ ਘੱਟ ਗਈਆਂ, 11 ਮੈਂਬਰ ਘਟ ਗਏ, ਪਹਿਲਾਂ ਤਾਂ ਹਰਿਆਣੇ ਵਾਲੇ ਵਿੱਚ ਹੁੰਦੇ ਸੀ। ਹੁਣ ਦੇਖਦੇ ਹਾਂ, 13 ਸਾਲ ਹੋ ਗਏ, ਹੁਣ ਕੀ ਵੋਟਾਂ ਪੈਣਗੀਆਂ? ਮੈਨੂੰ ਲੱਗਦਾ ਵੋਟਾਂ ਪੈਣਗੀਆਂ ਇਸ ਵਾਰ ਜਨਵਰੀ ਦੇ ਵਿੱਚ, ਕਿਉਂਕਿ ਜਿਸ ਹਾਲਾਤ ਦੇ ਵਿੱਚ ਸਾਰੀ ਕਹਾਣੀ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਸੱਤਾਧਾਰੀ ਧਿਰ ਆਉਂਦੀ ਹੈ, ਕੋਈ ਵੀ ਹੋਵੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਗੁਰੂ ਘਰਾਂ ਦੇ ਵਿੱਚ ਅੰਗਰੇਜ਼ਾਂ ਤੋਂ ਲੈ ਕੇ ਹੁਣ ਤੱਕ ਦੇਖਿਆ, ਆਪਣੇ ਬੰਦੇ ਉਹਨਾਂ ਨੂੰ ਉਹ ਉੱਥੇ ਅੱਗੇ ਲੈ ਕੇ ਆਉਂਦੀ ਹੈ। ਮੈਂ ਉਹਨਾਂ ਨੂੰ ਅਕਸਰ ਕਹਿਣਾ, ਸਰਕਾਰੀ ਸਿੱਖ ਕਹਿਣਾ ਹੁੰਦਾ ਮੈਂ ਉਹਨਾਂ ਨੂੰ, ਕਿ ਸਰਕਾਰ ਦੇ ਜਿਹੜੇ ਸਿੱਖ ਨੇ, ਸਰਕਾਰ ਦੇ ਨਾਲ ਚੱਲਣ ਵਾਲੇ ਜਿਹੜੇ ਸਿੱਖ ਨੇ, ਉਹ ਸਰਕਾਰੀ ਸਿੱਖ ਹੋ ਜਾਂਦੇ ਨੇ। ਤੇ ਸਰਕਾਰੀ ਸਿੱਖ ਇੱਧਰ ਵੀ ਆਉਂਦੇ ਨੇ ਕਿ ਨਹੀਂ ਆਉਂਦੇ, ਇਹ ਤਾਂ ਦੇਖਣ ਵਾਲੀ ਗੱਲ ਹੈ। ਲੇਕਿਨ ਇਸ ਵਾਰ ਦਿਲਚਸਪੀ ਇਹ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਹਿਲਾਂ ਹੀ ਬਹੁਤ ਸੰਕਟ 'ਚ ਹੈ, ਉਹਦਾ ਵਿਰੋਧ ਜਿਹੜਾ ਹੋ ਰਿਹਾ ਹੈ ਸੁਧਾਰ ਲਹਿਰ ਵਾਲੇ ਕਰ ਰਹੇ ਨੇ। ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਜਿੱਤਿਆ ਹੋਇਆ, ਉਹ ਵੀ ਕਰ ਰਿਹਾ ਹੈ। ਖਾਲਸਾ, ਸਰਬਜੀਤ ਸਿੰਘ ਖਾਲਸਾ, ਇਹ ਸਾਰੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ, ਜਿਹੜੀ ਬਹੁਤ ਸਾਰੀਆਂ ਜਥੇਬੰਦੀਆਂ ਇਸ ਵਾਰ ਚਾਹੁੰਦੀਆਂ ਨੇ ਕਿ ਅਸੀਂ ਜਿਹੜਾ ਹੈ ਗੁਰਦੁਆਰੇ ਦਾ ਪ੍ਰਬੰਧ ਸਾਡੇ ਹੱਥਾਂ 'ਚ ਹੋਵੇ। ਕਾਫੀ ਵੱਡਾ ਬਜਟ ਹੁੰਦਾ ਤੇ ਸਹੀ ਪ੍ਰਬੰਧ ਹੋਣਾ ਚਾਹੀਦਾ। ਪ੍ਰਬੰਧ 'ਚ ਖਾਮੀਆਂ ਨੇ। ਇਹ ਖਾਮੀਆਂ ਮੈਨੂੰ ਉਹਨਾਂ ਦੇ ਚੀਫ ਸੈਕਟਰੀ ਨੇ ਦੱਸੀਆਂ ਨੇ। ਜੇ ਤੁਸੀਂ ਵੀ ਸੁਣਨੀਆਂ ਨੇ, ਉਹ ਤੁਸੀਂ ਸੁਣ ਸਕਦੇ ਹੋ YouTube ਤੇ, ਖਰੀਆਂ ਗੱਲਾਂ ਹਰਚਰਨ ਸਿੰਘ ਚੀਫ ਸੈਕਟਰੀ ਨਾਲ ਦੋ ਐਪੀਸੋਡ ਨੇ, ਜਿਹਦੇ 'ਚੋਂ ਦੱਸਦਾ ਵੀ ਬਹੁਤ ਕੁਝ ਸ਼੍ਰੋਮਣੀ ਕਮੇਟੀ 'ਚ ਹੁੰਦਾ ਹੈ, ਕਿੱਥੇ ਕਿੱਥੇ ਕਰਪਸ਼ਨ ਹੋ ਰਹੀ ਹੈ, ਕਿੱਥੇ ਕਿੱਥੇ ਭ੍ਰਿਸ਼ਟਾਚਾਰ ਰੋਕਿਆ ਜਾਣਾ ਚਾਹੀਦਾ ਹੈ, ਨਹੀਂ ਰੁਕ ਰਿਹਾ, ਲਗਾਤਾਰ ਵੱਧ ਰਿਹਾ ਹੈ, ਬਹੁਤ ਕੁਝ ਹੈ। ਨਵੀਂ ਜੇ ਕਮੇਟੀ ਆ, ਉਹਦੀ ਚੋਣ ਹੋਣੀ ਜ਼ਰੂਰੀ ਹੈ, ਕਿਉਂਕਿ ਬਹੁਤ ਕੁਰਬਾਨੀਆਂ ਨਾਲ ਇਹ ਸੰਸਥਾ ਬਣੀ ਸੀ। ਸੰਸਥਾ ਕਾਇਮ ਰਹਿਣੀ ਚਾਹੀਦੀ ਹੈ। ਸੰਸਥਾ ਨੂੰ ਬੁਰੀ ਤਰੀਕੇ ਨਾਲ ਸੱਟ ਵੱਜੀ ਹੈ। ਜਿਹੜੀ ਪਾਰਟੀ ਨੇ ਸਰਕਾਰ ਚਲਾਈ, ਉਸੇ ਪਾਰਟੀ ਦੇ ਹੱਥ 'ਚ ਕਮਾਂਡ ਸੀ ਤੇ ਉਹੀ ਪਾਰਟੀ ਦੀ ਜੇਬ ਚੋਂ, ਉਹਦੇ ਪ੍ਰਧਾਨ ਸਾਹਿਬ ਦੀ ਜੇਬ ਚੋਂ, ਬਾਦਲ ਸਾਹਿਬ ਦੀ, ਪਹਿਲਾਂ ਵੱਡੇ ਬਾਦਲ ਸਾਹਿਬ ਦੀ, ਫਿਰ ਛੋਟੇ ਬਾਦਲ ਸਾਹਿਬ ਦੀ ਜੇਬ ਚੋਂ ਹੀ ਨਿਕਲਦਾ ਸੀ। ਹਾਲਾਂਕਿ ਉਹ ਕਲੇਮ ਕਰਦੇ ਨੇ ਕਿ ਅਸੀਂ ਇਕੱਲੇ ਇਕੱਲੇ ਮੈਂਬਰ ਨਾਲ ਗੱਲ ਕਰਕੇ ਬਣਾਉਂਦੇ ਸੀ, ਲੇਕਿਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਉਹਨਾਂ ਨੇ ਇਹੋ ਜਿਹੇ ਬੰਦਿਆਂ ਨੂੰ ਬਣਾਇਆ ਜਿਹੜੇ ਬਸ ਉਹੀ ਉਹਨਾਂ ਦੀ ਪ੍ਰੋਕਸੀ ਹੁੰਦੀ ਸੀ, ਉਹੀ ਚਲਾਉਂਦੇ ਸੀ ਤੇ ਉਹਨਾਂ ਰਾਹੀਂ ਫਿਰ ਜਥੇਦਾਰ ਅਪਾਇੰਟ ਹੁੰਦੇ ਸੀ, ਫਿਰ ਜਥੇਦਾਰਾਂ ਨਾਲ ਵੀ। ਸੋ ਇਹ ਦੋਨੇ ਸੰਸਥਾਵਾਂ ਜਿਹੜੀਆਂ ਤਖਤ ਸਾਹਿਬਾਨ ਤੇ ਜਿਹੜੀ ਇਹ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਜਿੰਨੀ ਤਕੜੀ ਹੋਏਗੀ ਉਨੇ ਹੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜਾਂ ਸਿੱਖ ਕੌਮ ਤਕੜੀ ਹੋਏਗੀ, ਔਰ ਸਿੱਖ ਕੌਮ ਤਕੜੀ ਹੋਣ ਦਾ ਮਤਲਬ ਹੈ ਕਿ ਇਸ ਖਿੱਤੇ ਦੇ ਵਿੱਚ ਜਿਹਦੀ ਲੋੜ ਹੈ ਹੁਣ ਬਹੁਤ ਵੱਡੀ, ਜਿਹਨੂੰ ਖਤਰਾ ਸੰਕਟ ਪੈਦਾ ਹੋਇਆ, ਉਹ ਤੋਂ ਬਚਾਅ ਹੋ ਸਕੇਗਾ। ਦੇਖਦੇ ਹਾਂ ਚੋਣਾਂ ਕਦੋਂ ਹੁੰਦੀਆਂ ਨੇ। ਤੁਹਾਨੂੰ ਕੀ ਲੱਗਦਾ ਚੋਣਾਂ ਹੋਣਗੀਆਂ? ਇਹ ਤੇ ਤੁਸੀਂ ਆਪਣਾ ਜਿਹੜਾ ਹੈ ਮੈਨੂੰ ਰਿਸਪੌਂਸ, ਹੁੰਗਾਰਾ ਜਿਹੜਾ ਹੈ ਜ਼ਰੂਰ ਦਿਓਗੇ, ਮੈਨੂੰ ਪੂਰਾ ਯਕੀਨ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।